ਸਿੱਖ ਇਤਿਹਾਸ ਦੇ ਵਿੱਚ ਛੇ ਅਤੇ ਸੱਤ ਪੋਹ ਦੀ ਰਾਤ ਦੀ ਇੱਕ ਵਿਸ਼ੇਸ਼ ਮਹੱਤਤਾ ਏ। ਛੇ ਅਤੇ ਸੱਤ ਪੋਹ ਦੀ ਉਹ ਦਰਮਿਆਨੀ ਰਾਤ ਜਦੋਂ ਦਸਮ ਪਾਤਸ਼ਾਹ guru gobind singh ਮਹਾਰਾਜ ਜੀ ਨੇ ਆਪਣੇ ਸਿੰਘਾਂ ਸਮੇਤ, ਪਰਿਵਾਰ ਸਮੇਤ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਹਰ ਸਾਲ ਉਹਨਾਂ ਵੈਰਾਗਮਈ ਪਲਾਂ ਨੂੰ ਜਦੋਂ ਯਾਦ ਕਰਦੇ ਹਾਂ ਤਾਂ ਅੱਖਾਂ ਸਾਹਮਣੇ ਉਹ ਦ੍ਰਿਸ਼ ਆ ਜਾਂਦਾ ਹੈ ਤੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਹਰ ਸਾਲ ਉਹਨਾਂ ਪਲਾਂ ਨੂੰ ਯਾਦ ਕਰਦਿਆਂ ਇੱਕ ਪਿਰਤ ਪਾਈ ਸੀ ਬਾਬਾ ਜੋਰਾ ਸਿੰਘ ਲੱਖਾ ਹੋਰਾਂ ਨੇ। ਇਸ ਅਸਥਾਨ ਤੋਂ ਜਿਸ ਜਿਸ ਪੜਾਅ ਤੇ guru gobind singh ਮਹਾਰਾਜ ਗਏ, ਪਰਿਵਾਰ ਵਿਛੋੜੇ, ਚਮਕੌਰ ਸਾਹਿਬ ਤੇ ਅੱਗੇ ਮਾਛੀਵਾੜੇ ਤੋਂ ਹੁੰਦੇ ਹੋਏ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਪੜਾਅ ਦਰ ਪੜਾਅ ਅੱਗੇ ਗਏ, ਉਹਨਾਂ ਪਲਾਂ ਨੂੰ ਯਾਦ ਜਿਹੜਾ ਉਹ ਕੀਤਾ ਜਾਂਦਾ ਹੈ। ਤੇ ਇਸ ਵਾਰ ਵੀ ਜੋ ਵੈਰਾਗਮਈ ਅਲੌਕਿਕ ਜਿਹੜਾ ਨਗਰ ਕੀਰਤਨ ਹੈ ਉਸ ਦੀ ਅੱਜ ਸ਼ੁਰੂਆਤ ਹੋਵੇਗੀ ਤੇ ਇਸ ਪਿਰਤ ਨੂੰ ਜਿਹੜਾ ਉਹ ਕਾਇਮ ਰੱਖਿਆ ਹੈ ਬਾਬਾ ਕੁਲਵੰਤ ਸਿੰਘ ਲੱਖਾ ਹੋਰਾਂ ਨੇ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਉਹਨਾਂ ਇਤਿਹਾਸਕ ਪਲਾਂ ਨੂੰ ਜਦੋਂ ਯਾਦ ਕਰਦੇ ਆ ਤਾਂ ਆਪ ਮੁਹਾਰੇ ਜਿਹੜਾ ਮਨ ਉਹ ਵੈਰਾਗ ਨਾਲ ਭਰ ਆਉਂਦਾ ਏ। ਬਾਬਾ ਕੁਲਵੰਤ ਸਿੰਘ ਹੋਰਾਂ ਨੇ ਇਹ ਪਿਰਤ ਪਾਈ ਸੀ ਤੇ ਅੱਜ ਵੀ ਉਹ ਪਿਰਤ ਜਿਹੜਾ ਜਾਰੀ ਹੈ। ਕੀ ਇਸ ਵਾਰ ਜਿਹੜਾ ਰਹਿਣ ਵਾਲਾ ਏ ਤੇ ਖਾਸ ਤੌਰ ਤੇ ਕਿੰਨੀਆਂ ਕੁ ਸੰਗਤਾਂ 'ਚ ਜਿਹੜਾ ਉਸ ਨੂੰ ਲੈ ਕੇ ਉਤਸ਼ਾਹ ਹੈ ਤੇ ਸਾਰੀ ਰੂਪ ਰੇਖਾ ਕੀ ਹੈ, ਉਹ ਸੰਗਤਾਂ ਨੂੰ ਜ਼ਰੂਰ ਦੱਸੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ guru gobind singh ਜੀ ਮਹਾਰਾਜ ਦੇ ਕਿਲ੍ਹਾ ਛੱਡਣ ਤੇ ਵੈਰਾਗਮਈ ਪਲਾਂ ਨੂੰ ਦਰਸਾਉਂਦਾ ਉਨੱਤੀਵਾਂ ਅਲੌਕਿਕ ਦਸ਼ਮੇਸ਼ ਪੈਦਲ ਮਾਰਚ, ਜੋ ਕਿ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਮਹਾਨ ਉਪਰਾਲੇ ਸਦਕਾ ਇਹ ਛੇ ਸੱਤ ਪੋਹ ਦੀ ਦਰਮਿਆਨੀ ਰਾਤ ਇੱਕੀ ਬਾਈ ਦਸੰਬਰ ਨੂੰ ਅੱਜ ਤੋਂ ਅਠਾਈ ਸਾਲ ਪਹਿਲਾਂ, ਅੱਜ ਆਪਾਂ ਇਤਿਹਾਸ ਤੋਂ ਕਾਫੀ ਜਾਣੂ ਹੋ ਗਏ ਆ, ਪਰ ਬਾਬਾ ਜੀ ਨੇ ਜੇ ਅੱਜ ਤੋਂ ਪਿੱਛੇ ਅਠਾਈ ਸਾਲ ਪਿੱਛੇ ਚਲੇ ਜਾਈਏ, ਉਦੋਂ ਉਸ ਦਿਨ ਤੋਂ ਇਹ ਦਿਨ ਮਨਾਉਣ ਦੀ ਸ਼ੁਰੂਆਤ ਕੀਤੀ, ਜਦੋਂ ਕਿ ਸਾਧਨ ਵੀ ਬਹੁਤ ਘੱਟ ਸਨ ਤੇ ਸੜਕਾਂ ਵੀ ਬਹੁਤ ਕਮਜ਼ੋਰ ਸਨ, ਟੁੱਟੀਆਂ ਸਨ ਤੇ ਸੰਗਤ ਨੂੰ ਵੀ ਇੰਨਾ ਜ਼ਿਆਦਾ ਗਿਆਨ ਨਹੀਂ ਸੀ ਛੇ ਸੱਤ ਪੋਹ ਦੀ ਦਰਮਿਆਨੀ ਰਾਤ ਦਾ। ਹੁਣ ਤਾਂ ਪਿਛਲੇ ਦਸ ਬਾਰਾਂ ਸਾਲਾਂ ਤੋਂ ਤਾਂ ਕਾਫੀ ਸੰਗਤ ਨੂੰ ਇਸ ਦਿਨ ਨਗਰ ਕੀਰਤਨ ਦੇ ਨਾਲ ਜੁੜੀ ਆ, ਪਰ ਅਠਾਈ ਸਾਲ ਪਹਿਲਾਂ ਤੋਂ ਜਦੋਂ ਬਾਬਾ ਜੀ ਨੇ ਇਸ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਤਾਂ ਸੰਗਤ ਅਚੰਭੇ ਦੇ ਵਿੱਚ ਹੁੰਦੀ ਸੀ, ਕਿਉਂਕਿ ਇੰਨਾ ਵੱਡਾ ਲਾਮ ਲਸ਼ਕਰ, ਹਾਥੀ, ਘੋੜੇ, ਊਂਠ ਲੈ ਕੇ ਤੁਰਨਾ। ਬਾਬਾ ਜੀ ਦਾ ਇੱਕੋ ਹੀ ਮਕਸਦ ਸੀ ਕਿ ਆਪਾਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਪੁਰਾਤਨ ਇਤਿਹਾਸ ਦੇ ਨਾਲ ਜੋੜੀਏ, ਕਿਉਂਕਿ ਸਮਾਂ ਬਦਲਦਾ ਜਾਂਦਾ, ਸਿੱਖੀ ਸਰੂਪ ਮਿਟਦੇ ਜਾਂਦੇ ਆ। ਕਿ ਆਪਣੇ ਦਸਵੇਂ ਪਾਤਸ਼ਾਹ ਨੇ ਆਪਣੀ ਖਾਤਰ, ਸਿੱਖ ਕੌਮ ਦੀ ਖਾਤਰ ਪੂਰਾ ਪਰਿਵਾਰ ਨਿਛਾਵਰ ਕਰ ਦਿੱਤਾ। ਕਿਉਂ ਨਾ ਆਪਾਂ ਉਸ ਦਰਵੇਸ਼ ਦਾ ਦਿਨ ਮਨਾਈਏ, ਤਾਂ ਕਿ ਸੰਗਤਾਂ ਆਨੰਦਪੁਰ ਸਾਹਿਬ ਵਿਖੇ ਉਸੇ ਰੂਪ ਰੇਖਾ ਦੇ ਵਿੱਚ ਜਿਵੇਂ ਜਿਵੇਂ ਗੁਰੂ ਸਾਹਿਬ ਨੇ ਇੱਥੋਂ ਕਿਲ੍ਹਾ ਦੀ ਛੱਡਣ ਦੀ ਵਿਉਂਤ ਬਣਾਈ, ਕਿਵੇਂ ਆਪਣੇ ਸਿੰਘਾਂ ਦੇ ਨਾਲ ਕਿਲ੍ਹਾ ਆਨੰਦਗੜ੍ਹ ਛੱਡਿਆ ਤੇ ਅੱਧੀ ਰਾਤ ਨੂੰ ਇੰਨੀ ਠੰਡ ਕੱਕਰ ਪੈਂਦਾ ਸੀ, ਕਿਵੇਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਮਾਤਾ ਗੁਜਰੀ ਜੀ ਨਾਲ ਚੱਲੇ, ਉਹ ਦ੍ਰਿਸ਼ ਹੂਬਹੂ ਉਸੇ ਤਰ੍ਹਾਂ ਇੰਜ ਲੱਗਦਾ ਕਿ ਜਿਵੇਂ ਅੱਜ ਨਗਰ ਕੀਰਤਨ ਦੇ ਜਿਵੇਂ ਤੁਰਦਾ, ਅੱਜ ਹੀ ਗੁਰੂ ਸਾਹਿਬ ਕਿਲ੍ਹਾ ਛੱਡ ਕੇ ਜਾ ਰਹੇ ਹੋਣ। ਸੰਗਤ ਦੇ ਵਿੱਚ ਇੰਨਾ ਵਿਰਾਗ ਹੁੰਦਾ, ਹਰ ਅੱਖਾਂ ਨਰਮ ਹੋ ਜਾਂਦੀਆਂ ਨੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ। ਆਪਾਂ ਕਿਤੇ ਦਸ ਦਿਨ ਕਿਰਾਏ ਤੇ ਵੀ ਰਹਿ ਆਈਏ, ਆਪਣਾ ਉਹ ਘਰ, ਉਸ ਕਿਰਾਏ ਵਾਲੇ ਘਰ ਨਾਲ ਵੀ ਮੋਹ ਬਣ ਜਾਂਦਾ, ਪਰ ਗੁਰੂ ਸਾਹਿਬ ਤਾਂ ਆਨੰਦਪੁਰ ਦੀ ਧਰਤੀ ਤੇ ਤੇਤੀ ਸਾਲ ਗੁਜ਼ਾਰੇ ਤੇ ਇੱਥੇ ਤਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਬਹੁਤ ਹੀ ਪਿਆਰ ਜੁੜਿਆ ਹੋਇਆ ਸੀ। ਇੱਕਦਮ ਆਪਣੇ ਕਿਲ੍ਹੇ ਨੂੰ ਛੱਡਣਾ ਬਹੁਤ ਵੱਡੀ ਗੱਲ ਸੀ।
ਉਨੱਤੀ ਸਾਲ ਤੁਸੀਂ ਕਹਿੰਦੇ ਹੋ ਵੀ ਇਹ ਸਮਾਂ ਹੋ ਚੱਲਿਆ, ਤੇ ਕਿਉਂਕਿ ਤੁਸੀਂ ਤਾਂ ਆਪਣੇ ਅੱਖੀਂ ਉਹ ਸਾਰਾ ਬਿਰਤਾਂਤ ਉਦੋਂ ਤੋਂ ਵੇਖਿਆ ਹੋਊਗਾ, ਕਿੰਨਾ ਕੁ ਜਿਹੜਾ ਸੰਗਤਾਂ 'ਚ ਦਿਨ ਪ੍ਰਤੀ ਦਿਨ ਹਰ ਸਾਲ ਜਿਹੜਾ ਉਤਸ਼ਾਹ ਵੱਧਦਾ ਗਿਆ ਤੇ ਅੱਜ ਉਹ ਕਿੱਥੇ ਕੁ ਜਿਹੜਾ ਉਤਸ਼ਾਹ ਉਹ ਪਹੁੰਚਿਆ ਇਹ ਸੰਗਤਾਂ 'ਚ ਵਿਰਾਗ ਨੂੰ ਲੈ ਕੇ?
ਅੱਜ ਜੇ ਪਿਛਲੇ ਸਾਲਾਂ ਦੇ ਮੁਤਾਬਿਕ ਅੱਜ ਸੋਚੀਏ ਤਾਂ ਅੱਜ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਨੇ, ਕਿਉਂਕਿ ਇਹ ਨਗਰ ਕੀਰਤਨ ਹੁਣ ਇਤਿਹਾਸਿਕ ਨਗਰ ਕੀਰਤਨ ਬਣ ਚੁੱਕਿਆ। ਜਿਵੇਂ ਆਪਾਂ ਛੇ ਸੱਤ ਪੋਹ ਦੀ ਮਹੱਤਤਾ, ਜਿਵੇਂ ਆਪਾਂ ਬਾਕੀ ਤਿਉਹਾਰਾਂ ਦੇ ਨਾਲ, ਜਿਵੇਂ ਕਿ ਪੁਰਾਤਨ ਤਿਉਹਾਰ ਆਪਾਂ ਪਿਛਲੇ ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ, ਉਸੇ ਤਰ੍ਹਾਂ ਹੁਣ ਛੇ ਸੱਤ ਪੋਹ ਦੀ ਰਾਤ ਦਾ ਦਿਨ ਵੀ, ਗੁਰੂ ਸਾਹਿਬ ਦਾ ਕਿਲ੍ਹੇ ਛੱਡਣ ਦਾ ਦਿਨ ਵੀ ਹਰ ਸਾਲ ਹਰ ਸਦੀ ਇੱਦਾਂ ਹੀ ਮਨਾਇਆ ਜਾਊਗਾ, ਕਿਉਂਕਿ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ, ਲੋਕ ਹੜ੍ਹ ਹੜ੍ਹ ਆ ਜਾਂਦਾ ਸੰਗਤਾਂ ਦਾ ਆਨੰਦਪੁਰ ਦੇ ਵਿੱਚ। ਸਾਡੇ ਇਲਾਕੇ ਮਾਲਵੇ ਤੋਂ ਵੀ ਸੰਗਤਾਂ ਬੱਸਾਂ ਦੇ ਵਿੱਚ, ਆਪਦੀਆਂ ਆਪਦੀਆਂ ਕਾਰਾਂ ਦੇ ਵਿੱਚ ਇਸ ਥਾਂ ਤੇ ਪਹੁੰਚਦੀਆਂ ਨੇ। ਇੱਥੇ ਇੰਨਾ ਕੁ ਜ਼ਿਆਦਾ ਇਕੱਠ ਹੋ ਜਾਂਦਾ ਕਿ ਵਿਸ਼ਰਾਮਾਂ ਸਾਰੀਆਂ ਆਨੰਦਪੁਰ ਦੀਆਂ ਭਰ ਜਾਂਦੀਆਂ ਨੇ।
ਸੋ ਵਾਕਿਆ ਹੀ ਸਿੱਖ ਇਤਿਹਾਸ ਦੇ ਵਿੱਚ ਛੇ ਸੱਤ ਪੋਹ ਦੀ ਦਰਮਿਆਨੀ ਰਾਤ ਦਾ ਇੱਕ ਵਿਸ਼ੇਸ਼ ਜਿਹੜਾ ਮਹੱਤਵ ਹੈ ਤੇ ਉਸ ਦਾ ਜ਼ਿਕਰ ਵੀ ਬਾਬਾ ਕੁਲਵੰਤ ਸਿੰਘ ਹੋਰਾਂ ਨੇ ਜਿਹੜਾ ਕੀਤਾ।